ਇਸ ਵਕਤ ਅਸੀਂ ਮੌਜੂਦ ਹਾਂ Sultanpur Lodhi ਦੀ ਉਸ ਪਵਿੱਤਰ ਧਰਤੀ ਤੇ, ਜਿੱਥੇ ਪਹਿਲੀ ਪਾਤਸ਼ਾਹੀ ਨੇ ਇੱਥੇ ਬੇਰੀ ਲਗਾਈ। ਗੁਰਦੁਆਰਾ ਬੇਰੀ ਸਾਹਿਬ ਦੀਆਂ ਇਹ ਤਸਵੀਰਾਂ। ਪਰ ਇਸ ਸਮੇਂ ਜੋ ਹੜ੍ਹ ਆਏ ਨੇ, ਜੋ ਪਿਛਲੇ ਕੁਝ ਸਮੇਂ ਤੋਂ ਜਿਵੇਂ ਪੰਜਾਬ ਦੇ ਤਿੰਨ ਦੇ ਤਿੰਨ ਦਰਿਆ ਉਫਾਨ ਤੇ ਹੈ, ਉਸ ਦਾ ਅਸਰ ਕਾਲੀ ਵੇਈਂ ਤੇ ਵੀ ਹੈ। ਇਹ ਵੇਖ ਸਕਦੇ ਹੋ, ਕਾਲੀ ਵੇਈਂ ਦੀ ਜੋ ਸਪੀਡ ਹੈ, ਪੱਧਰ ਹੈ ਪਾਣੀ ਦਾ, ਉਹ ਲਗਾਤਾਰ ਵੱਧ ਰਿਹਾ ਹੈ ਤੇ ਉੱਥੇ ਇਸ਼ਨਾਨ ਘਰ ਹੈ, ਉੱਥੇ ਵੀ ਪਾਣੀ ਚਲਾ ਗਿਆ ਹੈ ਤੇ ਇਸ਼ਨਾਨ ਵੀ ਔਰਤਾਂ ਨਹੀਂ ਕਰ ਪਾ ਰਹੀਆਂ। ਖੇਤਾਂ ਵਿੱਚ ਪਾਣੀ ਵੜ ਗਿਆ। ਕਈ ਤਰ੍ਹਾਂ ਦੀਆਂ ਦਿੱਕਤਾਂ ਇੱਥੇ ਲੋਕਾਂ ਨੂੰ ਆ ਰਹੀਆਂ ਨੇ ਤੇ ਇਹ ਇਤਿਹਾਸਕ ਧਰਤੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜੀ ਹੋਈ, ਕਿਉਂਕਿ ਬਰਾਤ ਇੱਥੋਂ ਗਈ, ਦੋ ਬੱਚਿਆਂ ਦਾ ਜਨਮ ਇੱਥੇ ਹੋਇਆ, ਚੌਦਾਂ ਸਾਲਾਂ ਤੋਂ ਜ਼ਿਆਦਾ ਸਮਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਗੁਜ਼ਾਰਿਆ ਤੇ ਇਹ ਉਹੀ ਕਾਲੀ ਵੇਈਂ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਡੋਬੀ ਮਾਰੀ ਸੀ ਤੇ ਇਹ ਦੋ ਦਿਨਾਂ ਤੋਂ ਜ਼ਿਆਦਾ ਦਾ ਸਮਾਂ ਲਗਾਇਆ ਸੀ। ਇਹ ਵਹਾਅ ਜੋ ਦੇਖ ਰਹੇ ਹੋ ਤੁਸੀਂ, ਉਹ ਇਸ ਸਾਈਡ ਨੂੰ ਹੈ, ਪਰ ਜਿਹੜੀ ਡੋਬੀ ਮਾਰੀ ਸੀ ਉਹ ਦੂਜੀ ਸਾਈਡ ਨੂੰ ਰਹੇ ਸੀ, ਫਿਰ ਉਥੋਂ ਵਾਪਸੀ ਕੀਤੀ ਸੀ। ਤਾਂ ਹੁਣ ਕੁਝ ਲੋਕਾਂ ਨਾਲ ਅਸੀਂ ਗੱਲ ਕਰਾਂਗੇ ਇਹ ਜਿਨ੍ਹਾਂ ਨੂੰ ਦਿੱਕਤਾਂ ਆ ਰਹੀਆਂ ਨੇ, ਕਾਲੀ ਵੇਈਂ ਦਾ ਜੋ ਪੱਧਰ ਵੱਧ ਰਿਹਾ ਹੈ, ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ?
ਸਤਿ ਸ਼੍ਰੀ ਅਕਾਲ। ਹਾਂਜੀ ਮੈਮ, ਇਹ ਨਾ ਮਤਲਬ ਇੱਥੇ ਬੀਬੀਆਂ ਇਸ਼ਨਾਨ ਕਰਦੀਆਂ ਵਾ, ਉਹ ਵੀ ਦਿੱਕਤ ਆ ਰਹੀ ਆ। ਪਾਣੀ ਦਾ ਬਹਾਵ ਜਿਹੜਾ ਬਹੁਤ ਤੇਜ਼ ਆ ਰਿਹਾ ਵਾ ਤੇ ਇੱਧਰ ਖੇਤਾਂ 'ਚ ਪਾਣੀ ਵੜ ਗਿਆ, ਘਰਾਂ 'ਚ ਲੋਕ ਨਿਕਲ ਨਹੀਂ ਰਹੇ, ਬਹੁਤ ਡਰ ਆ ਮਤਲਬ। ਹਾਂਜੀ ਹਾਂਜੀ।
ਤੇ ਇਤਿਹਾਸਕ ਧਰਤੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਨਾਲ ਜੁੜੀ ਹੋਈ, ਲੋਕ ਦੂਰ ਦੂਰ ਤੋਂ ਇੱਥੇ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ?
ਮੈਮ, ਇੱਥੇ ਬਹੁਤ ਦਿੱਕਤਾਂ ਆ ਰਹੀਆਂ ਵਾ ਹੁਣ, ਮਤਲਬ ਰੋਡ ਦੇ ਉੱਪਰ ਵੀ ਪਾਣੀ ਆ ਰਿਹਾ ਵਾ, ਬਾਹਰ ਖੇਤਾਂ 'ਚ ਵੀ ਆ ਰਿਹਾ ਵਾ, ਡਰਦੇ ਲੋਕ ਨਹੀਂ ਨਿਕਲਦੇ ਪਏ। ਹਾਂਜੀ।
ਇਹ ਤੁਹਾਡੇ ਘਰ ਵਿੱਚ ਕਿਸ ਤਰੀਕੇ ਦੇ ਹਾਲ ਹੈ ਇਹ ਜਦੋਂ ਇਹ ਜਦੋਂ ਤੋਂ ਹੜ੍ਹ ਵਰਗੇ ਹਾਲਾਤ ਬਣੇ ਨੇ?
ਬਹੁਤ ਜ਼ਿਆਦਾ ਆ ਮੈਂ।
ਤਾਂ ਥੋੜਾ ਡਰ ਲੱਗਦਾ ਬਾਹਰ ਨਿਕਲਦੇ ਹੋਏ, ਰੋਜ਼ ਮੀਂਹ ਪੈ ਰਿਹਾ ਹੈ?
ਹਾਂਜੀ, ਡਰ ਲੱਗਦਾ।
ਕਿ- ਇਹ ਕਿੰਨਾ ਇਹ ਪਾਣੀ ਦਾ ਲੈਵਲ ਕਿਸ ਤਰੀਕੇ ਵੱਧ ਰਿਹਾ?
ਬਹੁਤ ਜ਼ਿਆਦਾ ਆਇਆ ਸਰ। ਹਾਂਜੀ,
ਦੇਖੋ, ਇੱਥੇ ਸਿੱਧੀ ਬਿਆਸ ਦੀ ਮਾਰ ਪਈ ਹੈ ਤੇ ਅਸਰ ਕਾਲੀ ਵੇਈਂ ਤੇ ਵੀ ਹੈ।
ਬਹੁਤ ਜ਼ਿਆਦਾ ਆ ਮੈਂ।
ਇਹ ਕਿਸ ਤਰੀਕੇ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਜੋ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਪਿਛਲੇ ਦਿਨਾਂ ਤੋਂ ਬਰਸਾਤ ਰੁਕ ਹੀ ਨਹੀਂ ਰਹੀ?
ਹਾਂਜੀ ਮੈਮ, ਲਗਾਤਾਰ ਬਾਰਿਸ਼ ਹੋਣ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਆ। ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਪਾ ਰਹੇ। ਜ਼ਮੀਨ ਖੇਤਾਂ 'ਚ ਪਾਣੀ ਆ ਰਿਹਾ ਬਹੁਤ ਜ਼ਿਆਦਾ।
ਖੇਤਾਂ ਵਿੱਚ ਪਾਣੀ ਆ ਰਿਹਾ, ਕਾਫੀ ਦਿੱਕਤਾਂ ਲੋਕਾਂ ਨੂੰ ਆ ਰਹੀਆਂ ਨੇ। ਇਹ ਇਹਨਾਂ ਨਾਲ ਗੱਲ ਕਰਾਂਗੇ। ਮੈਂ ਦੇਖ ਪਾ ਰਹੀ ਹਾਂ, ਇਹ ਐ ਲੱਗ ਰਿਹਾ ਤੁਸੀਂ ਗਾਰੇ ਵਿੱਚੋਂ ਆਏ ਹੋ। ਕਿੱਥੋਂ ਆਏ ਹੋ ਤੁਸੀਂ, ਸਭ ਤੋਂ ਪਹਿਲਾਂ ਦੱਸੋ ਤੇ ਕਿਸ ਤਰ੍ਹਾਂ ਦੀਆਂ ਦਿੱਕਤਾਂ ਉੱਥੇ ਆ ਰਹੀਆਂ ਨੇ?
ਮੈਡਮ, ਪਿੰਡ ਸ਼ੇਰਪੁਰ ਸਿੱਧਾ ਆ, ਡੇਲੀ ਬਾਰਿਸ਼ ਪੈਂਦੀ ਆ, ਪਾਣੀ ਦਾ ਵਹਾਅ ਦਿਨੋਂ ਦਿਨ ਹੀ ਚੜ੍ਹਦਾ ਪਿਆ ਆ। ਡਰ ਲੱਗਦਾ ਹੁਣ ਅਠਾਸੀ ਵਾਲੇ ਹੜ੍ਹ ਦਾ ਵੀ ਉਹੀ ਚਾਂਸ ਬਣਨ ਦੇ ਚਾਂਸ ਹੈਗੇ ਜੀ।
ਕਹਿੰਦੇ ਅਠਾਸੀ ਵਿੱਚ ਤਾਂ ਵਾਰਨਿੰਗ ਵੀ ਨਹੀਂ ਦਿੱਤੀ ਗਈ ਸੀ, ਇਸ ਵਾਰ ਵਾਰਨਿੰਗ ਵੀ ਸੀ, ਮੌਸਮ ਵਿਭਾਗ ਨੇ ਕਿਹਾ ਸੀ ਬਹੁਤ ਤੇਜ਼ ਮੀਂਹ ਪਵੇਗਾ, ਬਾਵਜੂਦ ਉਸ ਦੇ ਤਿਆਰੀਆਂ ਨਹੀਂ ਕੀਤੀਆਂ ਗਈਆਂ ਉਸ ਤਰੀਕੇ।
ਹਾਂਜੀ ਹਾਂਜੀ ਮੈਡਮ, ਬਹੁ ਬਾਰਿਸ਼ਾਂ ਬਹੁਤ ਪੈਣ ਡੀਆਂ, ਪਤਾ ਨਹੀਂ ਲੱਗਦਾ।
ਇੱਥੇ ਇਤਿਹਾਸਕ ਧਰਤੀ ਹੈ, ਥੋੜੀ ਜਿਹੀ ਖਾਸੀਅਤ ਦੱਸੋਗੇ ਲੋਕ ਇੱਥੇ ਕਿਉਂਕਿ ਬਾਹਰ ਤੋਂ ਆਉਂਦੇ ਨੇ?
ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਬੀਰ ਸਾਹਿਬ ਬਹੁਤ ਵਧੀਆ ਜੀ, ਇੱਥੇ ਵੀ ਪਾਣੀ ਭਰਿਆ ਪਿਆ ਆ।
ਹਾਂ, ਦੇਖੋ ਇਹ ਤਸਵੀਰਾਂ, ਪਰਵਿੰਦਰ ਜੀ, ਇਹ ਤਸਵੀਰ ਦਿਖਾਓ ਕਿਵੇਂ ਇੱਥੇ ਇਹ ਜਿਹੜੇ ਥੋੜੇ ਜਿਹੇ ਇੱਥੇ ਪਲਾਂਟਸ ਲੱਗੇ ਹੋਏ ਸੀ, ਉਹ ਕਿਵੇਂ ਵਹਿ ਕੇ ਆ ਰਹੇ ਨੇ। ਇਹ ਵਹਾਅ ਵੀ ਲਗਾਤਾਰ ਤੇਜ਼ ਹੁੰਦਾ ਜਾ ਰਿਹਾ ਸਮੇਂ ਦੇ ਨਾਲ। ਹੋਰ ਵੀ ਤਸਵੀਰਾਂ ਵਿਖਾਵਾਂਗੇ। ਦਰਖਤ ਪੂਰੀ ਤਰੀਕੇ ਨਾਲ ਇਸ ਦੇ ਵਿੱਚ ਡੁੱਬ ਚੁੱਕੇ ਨੇ, ਫਸਲਾਂ ਨੇੜੇ ਜੋ ਹੈ ਉਹ ਡੁੱਬ ਚੁੱਕੀਆਂ ਨੇ। ਹੋਰ ਇਹ ਇਹ ਜਿਹੜੀ ਪੁਲੀ ਹੈ, ਇਸ ਤੋਂ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਪਾਣੀ ਦਾ ਵਹਾਅ ਉਸ ਸਾਈਡ ਨੂੰ ਹੈ ਤੇ ਉਸ ਸਾਈਡ ਨੂੰ ਜੋ ਵੀ ਇਸ ਦੇ ਵਿੱਚ ਦਰਖਤ ਸੀ ਜਾਂ ਫਿਰ ਕੁਝ ਵੀ ਟੁੱਟ ਕੇ ਡਿੱਗ ਰਿਹਾ ਹੈ, ਉਹ ਅੱਗੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਯਾਨੀ ਕਿ ਇੱਕ ਜੋ ਨੁਕਸਾਨ ਹੈ ਉਹ ਵੱਡੇ ਪੱਧਰ ਤੇ ਕਾਲੀ ਵੇਈ ਦੇ ਨੇੜੇ ਵੀ ਨਜ਼ਰ ਆ ਰਿਹਾ ਹੈ। ਜੋ ਵੀ ਨੇੜੇ ਵੇਲਾਂ ਲੱਗੀਆਂ ਹੋਈਆਂ ਸਨ, ਉਹ ਵੀ ਪੂਰੀ ਤਰੀਕੇ ਡੁੱਬ ਚੁੱਕੀਆਂ ਨੇ। ਤੇ ਇਤਿਹਾਸਕ ਧਰਤੀ ਹੈ, ਆਪਣੀ ਅਹਿਮੀਅਤ ਹੈ ਇਸ ਧਰਤੀ ਦੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਚੌਦਾਂ ਸਾਲਾਂ ਤੋਂ ਵੱਧ ਸਮੇਂ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਰਹੇ। ਬੇਰੀ ਸਾਹਿਬ ਗੁਰਦੁਆਰਾ, ਇੱਥੇ ਬੇਰੀ ਲਗਾਈ ਸੀ ਇੱਥੇ, ਉਸ ਤੋਂ ਬਾਅਦ ਆਸਥਾ ਦਾ ਕੇਂਦਰ ਹੈ ਤੇ ਉੱਥੇ ਇਸ਼ਨਾਨ ਘਰ ਜਿਹੜਾ ਔਰਤਾਂ ਦਾ ਸੀ, ਉੱਥੇ ਵੀ ਹੁਣ ਕੋਈ ਨਹੀਂ ਜਾ ਸਕਦਾ ਕਿਉਂਕਿ ਜਿਸ ਤਰ੍ਹਾਂ ਨਾਲ ਪਾਣੀ ਦਾ ਪੱਧਰ ਵੱਧ ਰਿਹਾ, ਉਹ ਖਤਰੇ ਦਾ ਨਿਸ਼ਾਨ ਹੈ। ਇਹ ਕੁਝ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਜੋ ਬੂਟੇ ਲੱਗੇ ਹੁੰਦੇ ਆ ਇੱਥੇ, ਉਹ ਪਾਣੀ ਦੀ ਮਾਰ ਹੇਠਾਂ ਨੇ ਤੇ ਬਿਆਸ ਦੀ ਮਾਰ ਇਸ ਕਦਰ ਪਈ ਹੈ ਹੁਣ ਪੂਰੇ Sultanpur Lodhi ਵਿੱਚ। ਸ੍ਰੀ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਵੇਖ ਸਕਦੇ ਹੋ ਤੁਸੀਂ, ਗੁਰਦੁਆਰਾ ਸ੍ਰੀ ਬੇਰੀ ਸਾਹਿਬ ਦੇ ਬਾਹਰ ਦੀਆਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਾਲੀ ਵੇਈ ਵਹਾਅ ਜੋ ਤੇਜ਼ ਹੋਇਆ, ਉੱਥੇ ਹੀ ਜੋ ਬੂਟੇ ਹੈ ਉਹ ਕਿਸ ਤਰ੍ਹਾਂ ਪਾਣੀ ਵਿੱਚ ਡੁੱਬ ਚੁੱਕੇ ਨੇ, ਕਿੰਨੀ ਬੁਰੀ ਤਰ੍ਹਾਂ ਨੁਕਸਾਨ ਹੋ ਰਿਹਾ। ਹੋਰ ਵੀ ਜੋ ਦਰਖਤ ਅੱਗੇ ਤੱਕ ਲੱਗੇ ਹੋਏ ਨੇ, ਜੋ ਇੱਕ ਸ਼ੋਭਾ ਦਾ ਪ੍ਰਤੀਕ ਹੁੰਦੇ ਕਿਸੇ ਵੀ ਗੁਰਦੁਆਰਾ ਸਾਹਿਬ ਦੇ, ਪਰ ਉਹ ਡੁੱਬ ਚੁੱਕੇ ਨੇ। ਤੇ ਇੱਥੇ ਰਸਤਾ ਹੁੰਦਾ ਸੀ, ਪਰ ਇੱਥੇ ਰਸਤਾ ਨਹੀਂ ਨਜ਼ਰ ਆ ਰਿਹਾ, ਇੱਥੇ ਨਜ਼ਰ ਆ ਰਿਹਾ ਸਿਰਫ ਪਾਣੀ ਹੀ ਪਾਣੀ। ਯਾਨੀ ਕਿ ਕਾਲੀ ਵੇਈ ਦੀ ਮਾਰ ਵੀ ਹੁਣ ਪੈ ਰਹੀ ਹੈ ਨਾਲ ਦੇ ਨਾਲ ਹੀ, ਜਿਵੇਂ ਬਿਆਸ ਦੀ ਮਾਰ ਪਈ ਹੈ, ਫਸਲਾਂ ਤੇ ਇਹ ਮਾਰ ਪਈ ਹੈ ਤੇ ਬਿਆਸ ਤੇ ਢਾਬ ਲੱਗੀ ਹੈ ਜੋ, ਉਸ ਦਾ ਅਸਰ ਹੁਣ ਕਾਲੀ ਵੇਈ ਤੇ ਵੀ ਹੈ। ਤੇ ਹੁਣ ਵਹਾਅ ਜੋ ਵੱਧ ਰਿਹਾ ਹੈ, ਪਾਣੀ ਵੱਧ ਰਿਹਾ ਹੈ ਇੱਥੇ, ਤਾਂ ਇਸ ਨੇ ਚਿੰਤਾ ਜ਼ਰੂਰ ਵਧਾ ਦਿੱਤੀ ਹੈ ਕਿਉਂਕਿ ਇਹ ਜਿਹੜੀ ਪੁਲ ਬਣਿਆ ਹੋਇਆ ਹੈ, ਪਰਵਿੰਦਰ ਜੀ ਇੱਕ ਵਾਰ ਇਹ ਤਸਵੀਰਾਂ ਦਿਖਾਓ, ਕਿਉਂਕਿ ਉਹ ਜਿਹੜਾ ਡਿਫਰੈਂਸ ਹੈ ਪਾਣੀ ਤੇ ਪੁਲ ਦਾ ਬਹੁਤ ਘੱਟ ਰਹਿ ਗਿਆ ਹੈ। ਇਹ ਇਹ ਜਦੋਂ ਅਸੀਂ ਇੱਥੋਂ ਦੇਖ ਪਾ ਰਹੇ ਹਾਂ, ਇਹ ਜੇਕਰ ਕੋਈ ਹਾਦਸਾ ਵੀ ਹੁੰਦਾ ਉਸਦਾ ਜ਼ਿੰਮੇਵਾਰ ਕੌਣ ਹੋਵੇਗਾ ਜਦੋਂ ਪਹਿਲਾਂ ਹੀ ਇਸ ਤਰੀਕੇ ਪ੍ਰਬੰਧ ਨਹੀਂ ਕੀਤੇ ਗਏ। ਬੇਸ਼ੱਕ ਨੈਚੁਰਲ ਡਿਜ਼ਾਸਟਰ ਇਸ ਨੂੰ ਆਖਿਆ ਜਾ ਰਿਹਾ ਹੈ, ਪਰ ਵਾਰਨਿੰਗ ਦੇ ਬਾਵਜੂਦ ਜਦੋਂ ਪ੍ਰਬੰਧ ਨਹੀਂ ਕੀਤੇ ਗਏ ਤੇ ਦਿੱਕਤਾਂ ਹੋਰ ਵੀ ਵੱਧ ਗਈਆਂ ਨੇ। ਜੋ ਲੋਕਲਸ ਹੈ ਉਹਨਾਂ ਦੀਆਂ ਤਾਂ ਵੱਧ ਹੀ ਰਹੀਆਂ ਨੇ, ਪਰ ਇੱਥੇ ਦੂਰ ਦੂਰ ਤੋਂ ਸ਼ਰਧਾਲੂ ਵੀ ਪਹੁੰਚਦੇ ਨੇ ਜਿਨ੍ਹਾਂ ਨੂੰ ਜ਼ਿਆਦਾ ਜਾਣਕਾਰੀ ਵੀ ਨਹੀਂ ਹੈ ਕਿ ਕਿੰਨੀ ਡੂੰਘਾਈ ਹੁੰਦੀ ਹੈ ਕਿਸੇ ਵੀ ਦਰਿਆ ਦੇ ਨੇੜੇ ਜਾਂ ਫਿਰ ਦਰਿਆ ਦੀ ਜੇ ਕਿਤੇ ਮਾਰ ਪੈਂਦੀ ਹੈ ਤੇ ਉਹਨਾਂ ਦੇ ਲਈ ਵੀ ਇਹ ਪਰੇਸ਼ਾਨੀ ਹੈ ਇੱਕ ਤਰ੍ਹਾਂ ਦੇ ਨਾਲ। ਤਾਂ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਜੋ ਪਰੇਸ਼ਾਨੀ ਲੋਕਾਂ ਦੀ ਵਧਾ ਰਿਹਾ ਹੈ। ਤੇ ਵਹਿ ਕੇ ਜੋ ਇਸ ਦੇ ਵਿੱਚ ਛੋਟੇ ਛੋਟੇ ਬੂਟੇ ਆ ਰਹੇ ਨੇ, ਉਹ ਦਿਖਾ ਰਹੇ ਨੇ ਕਿ ਕਿੰਨੀ ਤਬਾਹੀ ਇਸ ਸਮੇਂ ਤੇ ਬਿਆਸ ਨੇ ਮਚਾਈ ਹੋਈ ਹੈ। ਬਿਆਸ, ਸਤਲੁਜ ਇਸ ਸਮੇਂ ਉਫਾਨ ਤੇ ਹੈ ਤੇ ਪੂਰੇ ਪੰਜਾਬ ਵਿੱਚ ਇਸ ਸਮੇਂ ਚੌਦਾਂ ਸੌ ਪਿੰਡਾਂ ਤੇ ਇਸ ਪਾਣੀ ਦੀ ਮਾਰ ਪਈ ਹੈ, ਹੜ੍ਹਾਂ ਦੀ ਮਾਰ ਪਈ ਹੈ ਤੇ ਲਗਾਤਾਰ ਹੜ੍ਹਾਂ ਦੀ ਲਪੇਟ ਵਿੱਚ ਜੋ ਪਿੰਡ ਆ ਰਹੇ ਨੇ। ਲੋਕ ਉਮੀਦ ਕਰ ਰਹੇ ਨੇ ਜਲਦ ਤੋਂ ਜਲਦ ਜੋ ਮੀਂਹ ਹੈ ਉਹ ਰੁਕੇ ਤਾਂ ਜੋ ਪਾਣੀ ਦਾ ਪੱਧਰ ਘਟੇ ਤੇ ਮੁਸ਼ਕਲਾਂ ਇੱਥੇ ਘੱਟ ਨਹੀਂ ਹੋਣਗੀਆਂ। ਇਹ ਵੀ ਅਸੀਂ ਜਾਣਕਾਰੀ ਲਈ ਤੁਹਾਨੂੰ ਦੱਸ ਦਈਏ, ਮੁਸ਼ਕਲਾਂ ਇਸ ਦੇ ਨਾਲ ਹੋਰ ਵੀ ਵਧਣਗੀਆਂ। ਜਿਵੇਂ ਜਿਵੇਂ ਪਾਣੀ ਦਾ ਪੱਧਰ ਘਟੇਗਾ, ਜਦੋਂ ਪਾਣੀ ਇੱਥੇ ਨਹੀਂ ਨਜ਼ਰ ਆਵੇਗਾ, ਉਸ ਸਮੇਂ ਬਿਮਾਰੀਆਂ ਦਾ ਸ਼ਿਕਾਰ ਵੀ ਲੋਕ ਹੋਣਗੇ, ਉਹ ਵੀ ਇੱਕ ਵੱਡੀ ਚੁਣੌਤੀ ਹੋਵੇਗੀ। ਇਸ ਲਈ ਅਸੀਂ ਗੁਜ਼ਾਰਿਸ਼ ਕਰਾਂਗੇ, ਜੋ ਵੀ ਇੱਥੇ ਲੋਕ ਪਹੁੰਚ ਰਹੇ ਨੇ, ਰਾਸ਼ਨ ਦੇਣ ਦੇ ਲਈ ਪਹੁੰਚ ਰਹੇ ਨੇ, ਇੱਕ ਵਾਰ ਜ਼ਰੂਰ ਕੰਟੈਕਟ ਕਰਨ। ਜੋ ਲੋਕਾਂ ਨੂੰ ਚੀਜ਼ਾਂ ਚਾਹੀਦੀਆਂ, ਖਾਸ ਤੌਰ ਤੇ ਅੱਗੇ ਲੋੜ ਪਵੇਗੀ ਡੀਜ਼ਲ ਦੀ, ਅੱਗੇ ਲੋੜ ਪਵੇਗੀ ਤੇਲ ਦੀ, ਖਾਦ ਦੀ, ਫਸਲਾਂ ਦੇ ਲਈ, ਉਹ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾਣ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ।